1 2 3, Sardar ji ਜਿੰਦਾਬਾਦ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਾਂ ਇਸ ਟਾਈਮ ਲਾਸਟ ਸੜਕ ਤੇ ਖੜੇ ਆ, ਇਹ ਤੋਂ ਅੱਗੇ ਕੋਈ ਪੌੜੀ ਨਹੀਂ ਹੈ। ਬਹੁਤ ਮੇਰੇ ਵੀਰ ਜਿਹੜੇ ਸਾਈਕਲ ਚਲਾਉਂਦੇ, ਉਹਨਾਂ ਨੂੰ ਇਹ ਲੱਗਦਾ ਵੀ ਖਰਦੁੰਗਲਾ ਯਾਰ ਟੌਪ ਤੇ ਆ, ਪਰ ਨਹੀਂ, ਇਹ ਖਰਦੁੰਗਲਾ ਤੋਂ ਵੀ ਉੱਚੇ ਆ। ਜ਼ੋਰ ਇੰਨਾ ਕੁ ਲੱਗ ਲਿਆ ਬਾਈ, ਮਨ ਕਰ ਰਿਹਾ ਆਪਾਂ ਰੈਸਟ ਕਰਕੇ ਚੱਲੀਏ, ਫਿਰ 5 ਕਿਲੋਮੀਟਰ ਕੱਢਾਂਗੇ। ਵੀ ਚਾਂਗਲਾ ਨੇ ਚੀਕਾਂ ਕਢਾਤੀਆਂ। ਭਾਈ ਇਹ ਵੀਰ ਮਿਲਿਆ, ਇਹ ਪੈਂਗੋਂਗ ਤੋਂ ਵਾਪਸ ਆ ਰਿਹਾ, ਕਿਉਂਕਿ ਅੱਗੇ ਭਾਈ ਡੀਜ਼ਲ ਗੱਡੀਆਂ ਚੜ੍ਹ ਨਹੀਂ ਰਹੀਆਂ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੋ ਗਈ ਜੀ 12 ਸਤੰਬਰ ਤੇ ਸਮਾਂ ਹੋ ਗਿਆ 6:30 ਵਜੇ ਦਾ। ਤੁਰਨਾ ਆਪਾਂ ਨੇ 5 ਵਜੇ ਤਾਂ, ਪਰ ਆਪਾਂ ਥੋੜਾ ਲੇਟ ਹੈ। ਤੇ ਰਾਤੀ ਇਹ ਚੜ੍ਹਾਈਆਂ ਚੜ੍ਹਦੇ ਚੜ੍ਹਦੇ ਆਪਾਂ ਭਾਈ 6 ਵਜੇ ਇੱਥੇ ਆ ਕੇ ਰੁਕ ਗਏ ਤੇ ਸਾਈਕਲ ਇਸ ਟਾਈਮ ਆਪਣਾ ਪੂਰਾ ਤਿਆਰ ਹੈ ਤੇ ਸਾਹਮਣੇ ਆਪਾਂ ਨੇ ਟੈਂਟ ਲਗਾ ਲਿਆ ਤਾ। ਤੇ ਗੁਰੂ ਮਹਾਰਾਜ ਕਿਰਪਾ ਕਰਨ ਵੀ ਅੱਗੇ 26-27 ਕਿਲੋਮੀਟਰ ਦੀ ਸਿੱਧੀ ਉਹ ਚੜ੍ਹਾਈ ਹੈ, ਦੇਖਦੇ ਹਾਂ ਕਿੰਨੇ ਕੁ ਵਜੇ ਤੱਕ ਪਹੁੰਚਦੇ ਹਾਂ, ਨਹੀਂ ਫਿਰ ਭਾਈ ਰਸਤੇ 'ਚ ਟੈਂਟ ਕੱਢ ਲਾਂਗੇ। ਵੀ ਆਸਾਂ ਉਮੀਦਾਂ ਤਾਂ ਹੈਗੀਆਂ ਵੀ ਪੂਰਾ ਆਪਾਂ ਚੜ੍ਹ ਜੂਗੇ ਜਿਹੜਾ ਇਹ Changla Pass ਹੈ। ਅੱਗੇ ਦੁਰਬੁੱਕ ਆਉਂਦਾ ਇੱਕ, ਤੇ ਦੁਰਬੁੱਕ ਦੇ ਵਿੱਚ ਰੁਕਾਂਗੇ, ਦੇਖਦੇ ਹਾਂ ਕਿੰਨੇ ਕੁ ਵਜੇ ਤੱਕ ਪਹੁੰਚਦੇ ਆ। ਵੀਡੀਓ ਨਾਲ ਬਣੇ ਰਹੋ। ਅਗਰ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਯਾਰਾਂ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਕ ਹਾਈਪ ਦੀ ਆਪਸ਼ਨ ਆਉਂਦੀ ਹੈ ਜੀ, YouTube ਤੇ ਨਵਾਂ ਫੀਚਰ ਆਇਆ ਹੈ, ਤਾਂ ਹਾਈਪ ਜ਼ਰੂਰ ਕਰ ਦਿਓ। ਇਹਦੇ ਨਾਲ ਹੋਏਗਾ ਕਿਆ, ਇਹ ਜਿਹੜੀ ਵੀਡੀਓ ਹੈ ਇਹ ਭਾਈ ਹੋਰਾਂ ਤੱਕ ਵੀ ਪਹੁੰਚ ਜਾਏਗੀ। ਚੱਲਦੇ ਹਾਂ ਜੀ, ਕਰਦੇ ਹਾਂ ਸਫ਼ਰ ਸ਼ੁਰੂ। ਲੋ ਜੀ, ਸਫ਼ਰ ਦੀ ਸ਼ੁਰੂਆਤ ਖਾਣ ਦੇ ਨਾਲ, ਤੇ ਕੁਛ ਨਮਕੀਨ ਇਹ ਸਹੀ ਰਹੇਗਾ, ਬਾਕੀ ਨਹੀਂ ਨਹੀਂ, ਇਹ ਕਾਫੀ ਹੈ, ਇਹ ਕਾਫੀ ਹੈ।
ले लो ले लो और ले लो। अच्छा, और चाहिए तो ले लो यार।
ਨਹੀਂ ਨਹੀਂ ਨਹੀਂ, ਸ਼ੁਕਰੀਆ ਸ਼ੁਕਰੀਆ। ਕਹਾਂ ਕੇ ਰਹਿਣੇ ਵਾਲੇ ਹੋ?
मैं राजस्थान बीकानेर का।
ਇਹ ਮਿੱਤਰ ਸਰਦਾਰ ਆਪਣਾ ਭਾਈ, ਤੇ ਇਹ ਰਾਜਸਥਾਨ ਦਾ ਰਹਿਣ ਵਾਲਾ, ਬੀਕਾਨੇਰ ਦਾ। ਤੇ ਇੱਧਰ ਹੀ ਕੰਮ ਕਰਦੇ ਹੋ
नहीं, मैं तो घूमने आया था, घूमने
ਜਾਂ ਘੁੰਮਣ ਆਏ ਆ?
ਜਿਗਰਾ ਯਾਰ, ਇਕੱਲੇ ਘੁੰਮ ਰਹੇ ਕਿ ਹੋਰ ਵੀ ਹੈ ਕੋਈ?
नहीं, अकेला ही।
ਨਾ ਸਹੀ ਹੈ, ਇਕੱਲੇ ਦਾ ਆਨੰਦ ਹੈ ਯਾਰ।
हाँ जी, हाँ जी।
ਠੀਕ ਹੈ, ਸ਼ੁਕਰੀਆ, ਸ਼ੁਕਰੀਆ ਦੋਸਤ, ਬਹੁਤ ਬਹੁਤ ਧੰਨਵਾਦ ਤੇਰਾ ਯਾਰ। ਸਵੇਰੇ ਸਵੇਰੇ ਕਹਿੰਦੇ ਦਰਸ਼ਕਾਂ ਦੇ ਵਿੱਚ ਖੁਸ਼ੀ ਦੀ ਲਹਿਰ। ਸਾਹਮਣੇ ਆਪਾਂ ਨੂੰ ਭਾਈ ਟਾਵਰ ਦਿਖ ਗਿਆ ਤੇ ਟਾਵਰ ਦੇਖ ਕੇ ਆਪਾਂ ਨੇ ਫੋਨ ਕੱਢ ਲਿਆ ਤੇ ਸੂਰਜ ਦੇਵਤਾ ਵੀ ਜਮਾਂ ਤਿੱਖਾ ਹੋਇਆ ਪਿਆ ਏ ਵੀ ਇਹ ਅੱਜ ਨਾਸ ਮਾਰੂੰਗਾ। ਤੇ ਟਾਵਰ ਦੇਖ ਕੇ ਖੁਸ਼ੀ ਹੋ ਗਈ ਭਾਈ, ਫੋਨ ਕੱਢਿਆ, ਕਿਉਂਕਿ ਕੱਲ ਆਪਾਂ ਬਿਨਾਂ ਨੈਟਵਰਕ ਤੋਂ ਰਹੇ ਸੀਗੇ। ਇੱਕ ਦੋ ਮਿੱਤਰਾਂ ਨੂੰ ਫੋਨ ਕਰੀਏ ਤੇ ਘਰਦਿਆਂ ਨੂੰ ਫੋਨ ਕਰਕੇ ਦੱਸ ਦਈਏ ਭਾਈ ਮੁੰਡਾ ਸੁੱਖੀ ਸ਼ਾਂਤੀ ਸਫ਼ਰ ਕਰ ਰਿਹਾ ਏ। ਤੇ ਜਦੋਂ ਇਦਾਂ ਦੀਆਂ ਚੀਜ਼ਾਂ ਨੂੰ ਦੇਖਣ ਨੂੰ ਮਿਲਦੀਆਂ ਨਾ, ਇਹ ਖੁਸ਼ੀ ਬਹੁਤ ਹੁੰਦੀ ਹੈ। ਤੇ ਸਾਹਮਣੇ ਇੱਕ ਸੋਹਣਾ ਪਿੰਡ ਆ ਤੇ ਇੱਥੇ ਭਾਈ ਖੇਤੀਬਾੜੀ ਬਹੁਤ ਹੈ। ਪਿੱਛੇ ਤੱਕ ਆਪਾਂ ਨੇ ਉਹ ਸ਼ਕਤੀ ਪਿੰਡ ਤੱਕ ਖੇਤ ਦੇਖਦੇ ਆ ਰਹੇ ਹਾਂ ਤੇ ਆਪਾਂ ਸ਼ਕਤੀ ਪਿੰਡ ਤੋਂ ਤਕਰੀਬਨ 7 ਕਿਲੋਮੀਟਰ ਅੱਗੇ ਆ ਗਏ। ਆਪਾਂ ਨੇ ਸਫ਼ਰ ਸਟਾਰਟ ਕਰਿਆ ਸੀਗਾ ਤਕਰੀਬਨ 2250 ਫੁੱਟ ਤੋਂ ਤੇ ਆਪਾਂ ਇਹ ਚੜ੍ਹਾਈਆਂ ਚੜ੍ਹਦੇ ਜਾ ਰਹੇ ਹਾਂ। ਇਹ ਸਿੱਧੀਆਂ ਚੜ੍ਹਾਈਆਂ ਚੜ੍ਹਦੇ ਚੜ੍ਹਦੇ ਆਪਾਂ ਭਾਈ ਜਿਹੜਾ 17,000 ਫੁੱਟ ਹੈ ਉੱਥੇ ਪਹੁੰਚ ਜਾਂਗੇ। ਵੀ ਇਹ ਖਰਦੁੰਗਲਾ ਜਿੰਨਾ ਹੀ ਜ਼ੋਰ ਲਵਾ ਰਿਹਾ ਤੇ ਆਰਮੀ ਦਾ ਕਾਫਲਾ ਜਾ ਰਿਹਾ ਇੱਧਰ ਤੇ ਥੱਲੇ ਵਾਲਾ ਪਿੰਡ ਬਹੁਤ ਸੋਹਣਾ ਲੱਗ ਰਿਹਾ ਤੇ ਜਿਹੜੀ ਆਪਾਂ ਨੂੰ ਉੱਪਰ ਬਰਫ਼ ਦਿਖ ਰਹੀ ਹੈ ਵੀ ਹਿਸਾਬ ਲਾ ਲਓ ਆਪਾਂ ਨੇ ਉੱਥੇ ਪਹੁੰਚ ਜਾਣਾ ਤੇ ਹਾਈਟ ਹੋ ਜਾਏਗੀ 17,000 ਫੁੱਟ। ਇਹ ਰਸਤੇ ਨੇ ਬੜਾ ਜ਼ੋਰ ਲਿਆ, ਸਿੱਧਾ ਐਲੀਵੇਸ਼ਨ ਵੱਧਦਾ ਹੀ ਜਾ ਰਿਹਾ। ਜਿੱਡਾ ਕੁ ਪਹਾੜ ਚੜ੍ਹ ਕੇ ਆਏ ਆ ਇਹ ਭਾਈ ਓਡਾ ਹੀ ਪਹਾੜ ਹੋਰ ਦਿਖ ਰਿਹਾ ਤੇ ਆਪਾਂ ਨੇ ਇੱਥੇ ਪਹੁੰਚਣਾ ਹੈ। ਐਲੀਵੇਸ਼ਨ ਵੱਧਦਾ ਹੀ ਜਾ ਰਿਹਾ, ਤਾਂ ਹੀ 17,000 ਫੁੱਟ ਤੇ ਰੁਕੇਗਾ ਜਾ ਕੇ ਇਹ। ਤੇ ਇਹ ਮੈਨੂੰ ਟੌਪ ਲੱਗ ਰਿਹਾ। ਉਹ ਵਾਲੀ ਤੀਸੀ ਤੇ ਪਹੁੰਚਣ ਦੇ ਲਈ ਨਾ ਮੈਨੂੰ ਤਾਂ ਇਹ ਤਾਂ ਵੀ ਇੱਥੋਂ ਸਿੱਧਾ ਰਸਤਾ ਜਾਏਗਾ, ਪਰ ਭਾਈ ਹਾਂ ਪਹਿਲਾਂ ਇੱਕ ਪੌੜੀ ਫਿਰ ਦੋ ਪੌੜੀ, ਇਹ ਘੁੰਮਦੇ ਘੁਮਾਉਂਦੇ ਇਹ ਵਾਲੇ ਰਸਤੇ ਥਾਈਂ ਆਪਾਂ ਫਿਰ ਭਾਈ ਉੱਥੇ ਪਹੁੰਚੂਗੇ। ਇਹ ਵਾਲੀ ਤਾਂ ਦੇਖੀ ਨਹੀਂ ਤੀਆਂ। ਚੱਲਦੇ ਆਂ ਜੀ, ਕਰਦੇ ਆਂ ਦੋ ਦੋ ਹੱਥ। ਸਮਾਂ 8:30 ਦਾ ਹੋ ਰਿਹਾ। ਲੋ ਜੀ, ਸਾਹਮਣੇ ਵਾਲੀ ਗੱਡੀ ਵਿੱਚ ਆਪਾਂ ਨੇ ਆਪਣਾ ਸਾਰਾ ਜਿਹੜਾ ਸਮਾਨ ਹੈ ਉਹ ਲੱਦ ਤਿਆ ਤੇ ਆਪਣੇ ਕੋਲ ਪਾਣੀ ਦੀਆਂ ਬੋਤਲਾਂ, ਇਹ ਲੇਦ ਭਾਈ ਜੈਕਟ ਪਈ ਹੈ ਤੇ ਸਾਹਮਣੇ ਇਹ ਪਹਾੜੀ ਨਾਲ ਦੋ ਦੋ ਹੱਥ ਕਰਕੇ ਆਪਾਂ ਆਰਾਮ ਨਾਲ ਪਹੁੰਚ ਜਾਂਗੇ।
आप जैसे हो हम भी ऐसे ही हैं।
ਆਪਾਂ ਨੇ ਜਰਨੀ ਇੱਥੋਂ ਸਟਾਰਟ ਕਰੀ ਸੀਗੀ 8:30 ਵਜੇ ਤੇ ਕੈਂਚੀਆਂ ਚੜ੍ਹਦੇ ਚੜ੍ਹਦੇ ਭਾਈ 10 ਵਜੇ ਦਾ ਟਾਈਮ ਹੋ ਗਿਆ।
जहाँ गूगल आंटी ले जाता है वहीं जा रहा हूँ।
ਤੇ ਇੱਧਰ ਆਪਾਂ ਨੂੰ ਰਾਈਡਰ ਮਿਲੇ ਨੇ, ਇਹ ਨੇ ਅਰੁਣਾਚਲ ਪ੍ਰਦੇਸ਼ ਤੋਂ।
कोई कोई धोखा दे देता है। 1 2 3, सरदार जी जिंदाबाद। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
1 2 3। Atarto! Atarto! Thank you.
सूरज जितना
ਤੇ ਅਰੁਣਾਚਲ ਪ੍ਰਦੇਸ਼ ਵਾਲੇ ਮੁੰਡੇ ਰਾਈਡਰ ਮਿਲੇ ਨੇ ਤੇ ਇਹਨਾਂ ਵੱਲੋਂ Protein Bar ਮਿਲ ਗਈ ਤੇ ਇਹਨਾਂ ਵੱਲੋਂ ਭਾਈ ਸਵੇਰ ਦਾ ਤਾਜ਼ਾ ਫਰੈਸ਼ ਸੇਬ ਮਿਲ ਗਿਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੰਜਾਬ। हम लोग का अभी तक 4000 किलोमीटर तक अभी हम लोग कर लिया, जाते जाते हम लोग 9000 कर लेंगे, अब वापस अरुणाचल जाना होगा।
ਵਾਓ, 9000 ਹੋ ਜਾਏਗਾ। Wow, that's great.
और मेरा भी चैनल प्लीज फॉलो करना, पंजाब जी मुंडे। अगर मुझे नहीं पहचानते हो तो नोट कर लेना, AKUNGWELLY। Arunachal का जो भी आपको तवांग सवांग जो भी देखना है मेरा ब्लॉग में दिख जाएगा, प्लीज फॉलो करना भाई, YouTube channel.
ਕੀ ਬਾਤ ਹੈ, ਕੀ ਬਾਤ ਹੈ। Okay okay okay, thank you.
Thank you.
ਤੇ ਇੱਧਰ ਭਾਈ ਇਹ ਮਿਹਨਤੀ ਬੰਦੇ ਲੱਗੇ ਵੇ, ਇਹ ਅੰਡਰ ਨੇ BRO ਦੇ। ਇਹ ਥੱਲੇ ਸ਼ਕਤੀ ਪਿੰਡ 'ਚ ਰਹਿੰਦੇ ਨੇ, ਗੱਡੀ ਇਹਨਾਂ ਨੂੰ ਇੱਥੇ ਛੱਡ ਜਾਂਦੀ। ਤੇ ਇਹ ਹਾਂ ਜਿੱਥੇ ਜਿੱਥੇ ਵੀ ਲੈਂਡ ਸਲਾਈਡਿੰਗ ਵਾਲਾ ਕੰਮ ਜ਼ਿਆਦਾ ਹੈ ਇਹ ਉਹਨੂੰ ਰੋਕਦੇ ਨੇ। ਪਿੱਛੇ ਵੀ ਲੱਗੇ ਵੇ ਤੇ ਸਾਹਮਣੇ ਆਪਾਂ ਨੂੰ ਭਾਈ ਇਹ ਪਹਾੜ ਦਿਖਣ ਲੱਗ ਗਿਆ ਜਿਹੜਾ ਆਪਾਂ ਨੇ ਭਾਈ ਚੜ੍ਹਨਾ ਹੈ। ਲੋ ਜੀ ਕਰੋ ਗੱਲ। ਬਹੁਤ ਟਾਈਮ ਬਾਅਦ ਭਾਈ ਆਪਾਂ ਨੂੰ BRO ਦਾ ਬੋਰਡ ਦੇਖਣ ਨੂੰ ਮਿਲਿਆ। ਇਹ ਕਹਿੰਦਾ ਚਾਂਗਲਾ 12 ਕਿਲੋਮੀਟਰ ਰਹਿ ਗਿਆ, ਤਾਂਗਸੇ 51, ਦੁਰਬੁਕ 44। ਇੱਥੇ ਪਹੁੰਚਣ ਨੂੰ ਭਾਈ ਆਪਾਂ ਨੂੰ ਪੂਰੇ 5 ਘੰਟੇ ਲੱਗ ਗਏ। ਸਫ਼ਰ ਸ਼ੁਰੂ ਕਰਿਆ 7 ਵਜੇ ਤੇ ਆਪਾਂ 11 ਵਜੇ ਇਹ ਜਿੰਗਰਲ ਪਹੁੰਚ ਗਏ। ਸਾਹਮਣੇ ਆਰਮੀ ਕੈਂਟ ਹੈ, ਇੱਥੇ ਰੁਕਣਾ ਸੀਗਾ ਆਪਾਂ ਨੇ, ਪਰ ਆਪਾਂ ਨੇ ਕੱਲ ਵਧੀਆ ਕਰਿਆ, ਪਿੱਛੇ ਕੈਂਪਿੰਗ ਕਰ ਲਈ। ਨਹੀਂ ਇਹਨੇ 12 ਇੱਕ ਆਰਾਮ ਨਾਲ ਵਜਾ ਦੇਣਾ ਤਾਂ। ਹੁਣ ਅੱਗੇ ਦੇਖਦੇ ਹਾਂ, ਇੱਥੋਂ 12 ਕਿਲੋਮੀਟਰ ਇਹ ਜਿੰਗਲਰ ਲਿਖਿਆ, ਚਾਂਗਲਾ ਲਿਖੀ ਬੈਠੇ ਆ। ਤੇ ਚਾਂਗਲਾ ਪਹੁੰਚੀਏ ਭਾਈ, ਪਹਿਲਾਂ ਇੱਧਰਲੀਆਂ ਚੜ੍ਹਾਈਆਂ ਚੜ੍ਹਨੀਆਂ ਪੈਣੀਆਂ ਪਹਾੜ, ਫਿਰ ਉਹ ਟੌਪ ਤੇ ਪਹੁੰਚਾਂਗੇ। ਇੱਥੇ ਆ ਕੇ ਰੋਡ ਤੰਗ ਹੋ ਜਾਂਦਾ ਤੇ ਭਾਈ ਇੱਥੇ ਫਿਰ ਐਂ ਜਾਮ ਲੱਗਦਾ ਵੀ ਜਿਹੜੀ ਉਧਰੋਂ ਗੱਡੀ ਆ ਰਹੀ ਉਹਨੂੰ ਰੁਕਣਾ ਪੈਂਦਾ, ਤੇ ਰਸਤਾ ਜਮਾਂ ਖੜਮਾ ਹੈ, ਜਮਾਂ ਸਿੱਧਾ ਹੈ। ਤੇ ਆਪਾਂ ਟ੍ਰੈਫਿਕ ਕੱਢ ਦਈਏ, ਫਿਰ ਅੱਗੇ ਚੱਲਦੇ ਹਾਂ। ਭਾਈ ਆਪਾਂ ਨੂੰ ਇਹਨਾਂ ਮਿਹਨਤੀ ਬੰਦਿਆਂ ਨੇ ਰੋਕ ਲਿਆ ਤੇ ਇਹਨਾਂ ਕੋਲੇ ਗਰਮ ਪਾਣੀ ਹੈ ਤੇ ਪਾਣੀ ਆਪਾਂ ਨੇ ਪੀ ਲਿਆ ਤੇ ਆਪਾਂ ਇਹਨਾਂ ਦੀ ਵੇਟ ਕਰ ਰਹੇ ਵੀ ਇਹ ਕਾਫਲਾ ਨਿਕਲੇ ਤੇ ਆਪਾਂ ਸੁੱਖ ਨਾਲ ਟੌਪ ਤੇ ਪਹੁੰਚਣੇ ਵਾਲੇ ਆ ਜੀ। ਇੱਥੇ ਇੱਕ ਟੌਪ ਹੈ ਜਾ ਕੇ। ਇਸ ਟਾਈਮ ਇੱਥੇ ਠੰਡ ਲੱਗਣ ਲੱਗ ਗਈ ਤੇ ਠੰਡ ਲੱਗਣ ਦਾ ਮਤਲਬ ਹੈ ਵੀ ਆਪਾਂ ਟੌਪ ਦੇ ਲਾਗੇ ਪਹੁੰਚਣੇ ਵਾਲੇ ਆ। ਤੇ ਸਾਹਮਣੇ ਟੌਪ ਹੈ ਤਕਰੀਬਨ 10-11 ਕਿਲੋਮੀਟਰ। ਪਸੀਨਾ ਤਾਂ ਆ ਰਿਹਾ, ਪਰ ਜਿੱਥੇ ਰੁਕਦੇ ਫਿਰ ਠੰਡੀ ਹਵਾ ਲੱਗਦੀ ਹੈ। ਤੇ ਹਾਂ ਮਿੱਤਰ ਆਪਾਂ ਨੂੰ ਇਹ ਪਾਣੀ ਦੀ ਬੋਤਲ ਔਰ ਲੇਸ ਦੇ ਗਿਆ ਤਾਂ ਆਪਾਂ ਨੂੰ ਫੜਨੇ ਪਏ, ਮਾਣ ਤਾਣ ਰੱਖਣਾ ਪੈਂਦਾ ਹੈ ਭਾਈ। ਕਦੀ ਵੀ High Altitude ਤੇ ਜਾ ਰਹੇ ਹੋ ਤੁਸੀਂ, ਕੋਈ ਵੀ ਨੂਣ ਵਾਲੀ ਚੀਜ਼ ਨਹੀਂ ਖਾਣੀ। ਇਹ ਲੇਜ਼ ਮੈਂ ਇਦਾਂ ਹੀ ਰੱਖੇ ਹੋਏ ਆ, ਥੱਲੇ ਉਤਰ ਲੱਗੇ ਖਾ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਜ਼ੋਰ ਲੱਗ ਰਿਹਾ ਕਿਉਂਕਿ ਇੱਕ ਤਾਂ High Altitude ਹੈ, ਦੂਆ ਭਾਈ ਨੂਣ ਦਾ ਅਗਰ ਖਾ ਲਿਆ ਤਾਂ ਆਪਾਂ ਨੂੰ ਪਾਣੀ ਜ਼ਿਆਦਾ ਪੀਣਾ ਪੈਣਾ। ਤੇ ਹੁਣ ਸ਼ਬਦ ਆਪਣੇ ਅੜਨ ਲੱਗ ਗਏ, ਇਹਦਾ ਇੱਕੇ ਮਤਲਬ ਹੈ ਵੀ ਆਪਾਂ ਬਹੁਤ ਹਾਈਟ ਤੇ ਆ। ਤੇ ਥੱਲੇ ਆਹ ਜਿੰਗਰ ਰਹਿ ਗਿਆ ਭਾਈ।
ਉਹ ਸਾਹਮਣੇ ਵਾਲੀ ਚੜ੍ਹਾਈ ਚੜ੍ਹ ਕੇ ਉੱਪਰ ਦੀ ਘੁੰਮ ਕੇ ਇੱਧਰ ਦੀ ਚੜ੍ਹਾਈ ਚੜ੍ਹ ਕੇ ਆਪਾਂ ਭਾਈ ਟੌਪ ਦੇ ਲਾਗੇ ਪਹੁੰਚ ਗਏ। ਤੇ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਟਾਈਮ ਆਪਾਂ ਐਨਰਜੀ ਬਾਰ ਖਾਂਦੇ ਸੀਗੇ, ਇਸ ਵਾਰ ਆਪਾਂ ਨਹੀਂ ਲੈ ਕੇ ਆਏ। ਪਰ ਹਾਂ, ਜਿਹੜਾ AP ਵਾਲਾ ਅਰੁਣਾਚਲ ਪ੍ਰਦੇਸ਼ ਵਾਲਾ ਮੁੰਡਾ ਮਿਲਿਆ, ਉਹਨੇ ਭਾਈ ਐਨਰਜੀ ਬਾਰ ਦਿੱਤੀ। ਅੱਧੀ ਆਪਾਂ ਨੇ ਪਹਿਲਾਂ ਖਾ ਲਈ, ਅੱਧੀ ਹੁਣ ਖਾ ਲਾਂਗੇ। ਵੀ ਕੁੱਲ ਮਿਲਾ ਕੇ ਇਹ ਓਕੇ ਰਿਪੋਰਟ ਹੈ, ਵੀ ਪੰਜੀਰੀ ਦੇ ਬਰਾਬਰ ਦੀ ਗੱਲਬਾਤ ਹੋ ਜਾਂਦੀ ਹੈ ਇਹਦੀ। ਉਹ ਥੱਲੇ ਵਾਲਾ ਪਾਰ ਕਰਕੇ ਹੁਣ ਆਪਾਂ ਨੇ ਜਿਹੜੀ ਉਹ ਲਾਸਟ ਕੈਂਚੀ ਹੈ, ਇੱਥੋਂ ਘੁੰਮ ਕੇ ਇਹ ਭਾਈ ਉੱਪਰ ਰਸਤਾ ਹੈ, ਇਹ ਇੱਥੇ ਪਹੁੰਚ ਜਾਣਾ ਆਪਾਂ ਨੇ। ਇੱਥੇ ਸੜਕ ਹੈ। ਆਪਾਂ ਇਸ ਟਾਈਮ ਲਾਸਟ ਸੜਕ ਤੇ ਖੜੇ ਆ, ਇਹ ਤੋਂ ਅੱਗੇ ਕੋਈ ਪੌੜੀ ਨਹੀਂ ਹੈ। ਤੇ ਥੱਲੇ ਸਾਰਾ ਰਸਤਾ ਜਿਹੜਾ ਬੰਗ ਬੜੇ ਖਾਂਦਾ ਆਪਾਂ ਚੜ੍ਹ ਕੇ ਆਏ ਆ ਭਾਈ। ਤੇ ਹੁਣ ਸਾਹ 'ਚ ਸਾਹ ਨਹੀਂ ਰਲ ਰਿਹਾ। ਵੀ ਜਿਹੜਾ ਖਰਦੁੰਗਲਾ ਏ, ਬਹੁਤ ਮੇਰੇ ਵੀਰ ਜਿਹੜੇ ਸਾਈਕਲ ਚਲਾਉਂਦੇ ਉਹਨਾਂ ਨੂੰ ਇਹ ਲੱਗਦਾ ਵੀ ਖਰਦੁੰਗਲਾ ਯਾਰ ਟੌਪ ਤੇ ਆ, ਪਰ ਨਹੀਂ, ਇਹ ਖਰਦੁੰਗਲਾ ਤੋਂ ਵੀ ਉੱਚੇ ਆ। ਖਰਦੁੰਗਲਾ ਕੁਛ ਨਹੀਂ, ਖਰਦੁੰਗਲਾ ਨੂੰ ਇੰਨਾ ਜ਼ੋਰ ਨਹੀਂ ਲੱਗਿਆ, ਪਰ ਇੱਥੇ ਆਕਸੀਜਨ ਦੀ ਕਮੀ ਹੋ ਰਹੀ ਹੈ ਤੇ ਇੱਥੇ ਸਿਰ ਬਹੁਤ ਦੁਖਦਾ, ਇੰਨਾ ਸਾਹ ਚੜ੍ਹ ਰਿਹਾ ਵੀ ਖਿੱਚ ਕੇ ਸਾਹ ਲੈਣਾ ਪੈਂਦਾ। ਕੁੱਲ ਮਿਲਾ ਕੇ ਗੁਰੂ ਮਹਾਰਾਜ ਦੀ ਕਿਰਪਾ ਹੈ ਤੇ ਆਪਾਂ ਬਾਟਾਂ ਵੱਢਦੇ ਜਾ ਰਹੇ ਹਾਂ। ਇੱਥੋਂ 5 ਕਿਲੋਮੀਟਰ ਟੌਪ ਰਹਿ ਗਿਆ, ਆਪਾਂ ਭਾਈ ਘੰਟੇ 'ਚ ਪਹੁੰਚ ਜਾਂਗੇ। ਇੱਥੋਂ Changla 5 ਕਿਲੋਮੀਟਰ ਰਹਿ ਗਿਆ ਤੇ ਥੱਲੇ ਨੂੰ ਦੇਖ ਕੇ ਐਂ ਲੱਗ ਰਿਹਾ ਵੀ ਭਰਾਵਾ ਆਪਾਂ ਚੜ੍ਹ ਕਿੱਦਾਂ ਗਏ। ਇਹ ਗੱਲ ਕਹਾਣੀ ਸਮਝੋ ਬਾਹਰ ਹੈ। ਇੱਥੋਂ ਹੁਣ ਸਿੱਧਾ ਦੱਸਦੇ ਆ, ਇਹ ਪੱਥਰ ਜਿਹਾ ਸੋਹਣਾ ਏ ਤੇ ਜ਼ੋਰ ਇੰਨਾ ਕੁ ਲੱਗ ਲਿਆ ਬਾਈ, ਮਨ ਕਰ ਰਿਹਾ ਆਪਾਂ ਰੈਸਟ ਕਰਕੇ ਚੱਲੀਏ, ਫਿਰ 5 ਕਿਲੋਮੀਟਰ ਕੱਢਾਂਗੇ। ਵੀ ਚਾਂਗਲਾ ਨੇ ਚੀਕਾਂ ਕਢਾਤੀਆਂ। ਤੇ ਇੱਥੇ ਭਾਈ ਆਪਾਂ ਨੂੰ ਜਿਹੜਾ Changla Pass ਹੈ ਉਹਦੀ ਪਹਿਲੀ ਸਨੋਫਾਲ ਦਿਖਣੀ ਸਟਾਰਟ ਹੋ ਗਈ। ਇਹ ਰੋਡ ਪੂਰਾ ਭਰਿਆ ਵਾ 3 ਕੁ ਦਿਨ ਪਹਿਲਾਂ, ਪਰ ਹੁਣ ਮੈਂ ਇੰਨੀ ਕੁ ਰਹਿ ਗਈ। ਤੇ ਸਾਹਮਣੇ ਬਰਫਾਂ ਲੱਦੇ ਪਹਾੜ, ਤੇ ਆਪਾਂ ਨੇ ਆਹ ਰੋਡ ਕ੍ਰਾਸ ਕਰਕੇ ਭਾਈ ਉਹ ਸਾਹਮਣੇ ਵਾਲਾ ਪਹਾੜ ਜਿਹੜਾ ਦਿਖ ਰਿਹਾ ਬਰਫ ਵਾਲਾ, ਇਹਦੇ ਤੇ ਚੜ੍ਹਨਾ ਹੈ। ਇਹ ਰਸਤਾ ਦੇਖਣ ਨੂੰ ਪਲੇਨ ਲੱਗਦਾ ਹੈ, ਪਰ ਐਲਟੀਟਿਊਡ ਇੱਕਦਮ ਚੱਕਿਆ ਜਾਂਦਾ। ਇੱਥੇ ਆ ਕੇ ਨੀਂਦ ਆਉਣ ਲੱਗ ਗਈ। ਇੱਕ ਕੌਫੀ ਦਾ ਪਾਊਚ ਆਪਾਂ ਨੇ ਭਾਈ ਪੀ ਲਿਆ ਇੰਨੇ ਕੁ ਪਾਣੀ ਦੇ ਵਿੱਚ, ਤੇ ਮੈਨੂੰ ਲੱਗਦਾ ਹੁਣ ਦੂਆ ਵੀ ਕੌਫੀ ਦਾ ਪਾਊਚ ਪੀਣਾ ਪੈਣਾ ਏ, ਕਿਉਂਕਿ ਆਪਾਂ ਇਸ ਟਾਈਮ ਬਰਫਾਂ ਦੇ ਵਿੱਚ ਪਹੁੰਚ ਗਏ ਹਾਂ ਜੀ। ਭਾਈ ਇਹ ਵੀਰ ਮਿਲਿਆ, ਇਹ ਪੈਂਗੋਂਗ ਤੋਂ ਵਾਪਸ ਆ ਰਿਹਾ, ਕਿਉਂਕਿ ਅੱਗੇ ਭਾਈ ਡੀਜ਼ਲ ਗੱਡੀਆਂ ਚੜ੍ਹ ਨਹੀਂ ਰਹੀਆਂ, ਓਵਰਹੀਟ ਹੋ ਰਹੀ ਹੈ ਇਹ
Altitude की वजह से होता है।
ਹੈ
High Altitude की वजह से।
High Altitude ਤੇ ਦਿੱਕਤ ਆ ਰਹੀ ਹੈ। क्या बात है,
तो गोवा से आए हो मैं।
गोवा से चलकर यहाँ पहुंच गए, आगे गाड़ी नहीं गई। तो वहाँ सर्विस वगैरह का सीन देख लेते, मुझे लग रहा है अभी डीजल गाड़ी थोड़ा सर्विस मांग रही होगी।
आए मैं पेंगोंग लेक करके आया।
ਪੈਂਗੋਂਗ ਹੋ ਗਿਆ ਤਾਂ ਅੱਛੀ ਬਾਤ ਹੈ, ਬਾਕੀ ਉਮਲਿੰਗਲਾ ਅਗਲੀ ਵਾਰ ਹੋ ਜਾਏਗਾ।
हाँ, कल था।
ਇੱਥੇ ਵਿਊ ਬਹੁਤ ਸੋਹਣਾ ਬਣ ਰਿਹਾ, ਪਰ ਜਿਹੜੇ ਇੱਧਰ ਵਾਲੇ ਪਹਾੜ ਹੈ ਇਹ ਭਾਈ ਰੱਬ ਆਸਰੇ ਖੜੇ ਆ, ਵੀ ਇਹਨਾਂ ਦਾ ਕੁਝ ਨਹੀਂ ਪਤਾ ਇਹਨਾਂ ਨੇ ਕਦੋਂ ਗਿਰ ਜਾਣਾ। ਤੇ ਇੱਥੇ ਆਕਸੀਜਨ ਲੈਵਲ ਹੋਰ ਲੋ ਹੋ ਗਿਆ ਵੀ ਦੋ ਕੁ ਪੈਂਡਲ ਮਾਰ ਕੇ ਆਪਾਂ ਨੂੰ ਰੁਕਣਾ ਪੈਂਦਾ ਹੈ। ਤੇ ਐਦਾਂ ਲੱਗ ਰਿਹਾ ਵੀ ਆਪਣੀ ਲੱਤਾਂ ਦੇ ਵਿੱਚ ਜਾਨ ਨਹੀਂ ਹੈ ਤੇ ਲੱਤਾਂ ਬਹੁਤ ਦੁਖ ਰਹੀਆਂ, ਐਦਾਂ ਲੱਗੀ ਜਾਂਦਾ ਵੀ ਨੀਂਦ ਜਿਹੇ ਵਿੱਚ ਫਿਰ ਰਹੇ ਹਾਂ। ਪਰ ਟੌਪ ਲੱਗ ਗਈ ਹੈ, ਪਹੁੰਚਦੇ ਹਾਂ। ਪਿੱਛੇ ਆਪਾਂ ਨੂੰ ਢਲਾਣ ਮਿਲੀ ਹੈ, ਪਰ ਢਲਾਣ ਨੇ ਟੈਨਸ਼ਨਾਂ ਪਾਤੀਆਂ। ਅਗਰ ਟੌਪ ਤੋਂ ਪਹਿਲੇ ਢਲਾਣ ਆ ਰਹੀ ਹੈ ਇਹਦਾ ਮਤਲਬ ਇਹ ਹੈ ਉਨੀ ਉਹ ਭਾਈ ਆਪਾਂ ਨੂੰ ਚੜ੍ਹਾਈ ਚੜ੍ਹਨੀ ਪਏਗੀ। ਦੇਖਦੇ ਅੱਗੇ ਦਾ ਕਿਆ ਮਾਹੌਲ ਹੈ, ਕਿਆ ਗੱਲਬਾਤ ਹੈ ਜੀ। ਇਹ ਚੋਬਰ ਭਾਈ ਆਏ ਫਿਰ ਗੂਠਾ ਖੜਾ ਕਰਕੇ ਲੰਘ ਜਾਂਦੇ ਆ, ਹੌਸਲਾ ਵੱਧ ਜਾਂਦਾ। ਸਾਹਮਣੇ ਭਾਈ ਆਪਾਂ ਨੂੰ ਜਿਹੜਾ ਚਾਂਗਲਾ ਏ ਉਹਦੀ ਪਹਿਲੀ ਝਲਕ ਦੇਖਣ ਨੂੰ ਮਿਲ ਗਈ, ਇਹ ਹੈ ਜੀ। ਪਰ ਮੁੱਕ ਦੀ ਗੱਲ ਇਹ ਹੈ ਵੀ ਇੱਥੇ ਜਿਗ ਜੈਗ ਹੈ ਵੀ ਦੋ ਇਹ ਪੌੜੀਆਂ ਚੜ੍ਹ ਕੇ ਫਿਰ ਆਪਾਂ ਉੱਥੇ ਪਹੁੰਚਾਂਗੇ। ਵੀ ਕੁੱਲ ਮਿਲਾ ਕੇ ਕੰਮ ਹਲੇ ਵੀ ਕਰੜਾ ਪਿਆ ਭਾਈ। ਇਹ ਜਾ ਰਹੀ ਹੈ ਜੀ ਗੱਡੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 7 ਵਜੇ ਤੇ ਚੱਲੇ ਹੋਏ 3 ਵੱਜ ਗਏ ਤੇ ਆਪਾਂ ਭਾਈ ਜਿਹੜਾ ਚਾਂਗਲਾ ਏ ਇਹਦੇ ਟੌਪ ਤੇ ਪਹੁੰਚ ਗਏ। ਤੇ ਇੱਥੇ ਘੁੰਮ ਕੇ ਦੇਖਦੇ ਵੀ ਆਪਣਾ ਸਮਾਨ ਕਿੱਥੇ ਪਿਆ ਏ। ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਮਾਂ ਬੱਲੇ ਬੱਲੇ ਆ। ਤੇ ਮੈਨੂੰ ਉਮੀਦ ਨਹੀਂ ਸੀ ਵੀ ਮੈਂ ਇੱਥੇ ਪਹੁੰਚ ਜਾਊਂਗਾ ਕਿਉਂਕਿ ਹਾਈਟ ਬਹੁਤ ਹੈ, ਪਰ ਜ਼ੋਰ ਮਾਰਦੇ ਭਾਈ ਪਹੁੰਚ ਹੀ ਗਏ। ਇੱਥੋਂ ਆਪਾਂ ਨੇ ਜਾਣਾ ਦੁਰਬੁੱਕ ਤੇ ਦੇਖਦੇ ਦੁਰਬੁੱਕ ਕਦ ਕੁ ਪਹੁੰਚਦੇ ਆ। ਕੁੱਲ ਮਿਲਾ ਕੇ ਓਕੇ ਰਿਪੋਰਟ ਹੈ। ਇੱਥੇ ਪਹਿਲਾ ਐਕਸਪੀਰੀਅੰਸ ਇਹ ਰਿਹਾ ਵੀ ਭਾਈ ਮੈਨੂੰ ਇਹ ਫੀਲ ਹੋਇਆ ਵੀ ਤਿੰਨ ਕੁ ਵਾਰ ਫੀਲ ਹੋਇਆ ਵੀ ਆਕਸੀਜਨ ਖਤਮ ਹੈ, ਲੱਤਾਂ 'ਚੋਂ ਜਾਨ ਨਿਕਲ ਰਹੀ, ਬਸ ਆਪਾਂ ਨੂੰ ਕੌਫੀ ਔਰ ਟੌਫੀ ਨੇ ਬਚਾ ਲਿਆ। ਤੇ ਅਗਰ ਗੱਲ ਕਰੀਏ ਚਾਂਗਲਾ ਦੀ ਤਾਂ 17,688 ਫੁੱਟ ਦੀ ਹਾਈਟ ਹੈ। ਇਹ ਹੈ ਤਾਂ ਖਰਦੁੰਗਲਾ ਤੋਂ ਘੱਟ ਹੈ, ਪਰ ਇਹ ਜ਼ੋਰ ਬਹੁਤ ਲਵਾਉਂਦਾ। ਇਹ ਖਰਦੁੰਗਲਾ ਈਜ਼ੀ ਹੈ, ਇਹ ਬਹੁਤ ਟਫ ਹੈ। ਤੇ ਆਪਾਂ ਤਸਵੀਰਕਾਰੀਆਂ ਕਰਾ ਕੇ ਫਿਰ ਅੱਗੇ ਚੱਲਦੇ ਹਾਂ। ਤੇ ਪਹਿਲਾਂ ਆਪਾਂ ਆਪਣਾ ਸਮਾਨ ਲੱਭੀਏ ਭਾਈ।
Yo, Changla top,
Changla top
17,688 feet.
ਖਰਦੁੰਗਲਾ ਤੋਂ ਟਫ ਹੈ ਇਹ।
हाँ।
ਖਰਦੁੰਗਲਾ ਈਜ਼ੀ ਹੈ, ਟਫ ਹੈ।
हाँ, खुरदुंगला से टफ है ये, बहुत बढ़िया है, बहुत बढ़िया टफ है।
Thank you.
Nice. What's your name?
Balwinder.
Balinder ji, congratulations. You have come, we have come by bike, but you have come on the cycle.
Thank you, thank you so much.
Great, great.
ਪਿਛਲੇ 10-15 ਮਿੰਟ ਤੋਂ ਆਪਾਂ ਭਾਈ ਆਪਣਾ ਬੈਗ ਲੱਭ ਰਹੇ ਹਾਂ, ਕਿਉਂਕਿ ਆਪਾਂ ਨੇ ਆਪਣਾ ਸਮਾਨ ਪਹਿਲੇ ਭੇਜਤਾ ਤਾ। ਹਵਾ ਤੇਜ਼ ਹੋ ਰਹੀ ਹੈ। 3 ਕੁ ਵਜੇ ਆਪਾਂ ਇੱਥੇ ਪਹੁੰਚ ਗਏ ਸੀਗੇ ਤੇ ਆਪਾਂ ਪਹਿਲਾਂ ਜਿਹੜੇ ਅੱਗੇ ਕੈਫੇ ਆ ਉੱਥੇ ਸਮਾਨ ਲੱਭਦੇ ਰਹੇ।
ਤੇ ਉਹ ਲਾਸਟ ਤੱਕ ਤਕਰੀਬਨ 100-200 ਮੀਟਰ ਤੱਕ ਆਪਾਂ ਅੱਗੇ ਲੱਭ ਕੇ ਆਏ ਆ, ਪਰ ਆਪਾਂ ਨੂੰ ਸਮਾਨ ਨਹੀਂ ਮਿਲਿਆ। ਤੇ ਫਿਰ ਨਿਗਾਹ ਪੈ ਗਈ ਭਾਈ ਇੱਥੇ, ਇਹ ਭਾਈ ਸਮਾਨ ਪਿਆ ਬਾਬੂ ਜੀ ਕੋਲ। ਚੱਕਦੇ ਆ, ਲੱਦਦੇ ਆ, ਅੱਗੇ ਚੱਲਦੇ ਆ। ਬੈਗ ਵਗੈਰਾ ਲੋਡ ਕਰਕੇ ਦੁਬਾਰੇ ਸਫ਼ਰ ਸ਼ੁਰੂ ਕਰਤੇ ਆ ਤੇ ਰੁਕਾਂਗੇ ਦੁਰਬੁੱਕ ਜਾ ਕੇ, ਗਲਵਜ਼ ਆਪਾਂ ਨੂੰ ਪਾਣੇ ਪੈਣਗੇ। ਫੋਨ ਪਾ ਲਿਆ ਜੇਬ 'ਚ ਤੇ ਹੁਣ ਆਪਾਂ ਭਾਈ ਸਿੱਧਾ ਉਤਰਨਾ ਹੀ ਹੈ 25 ਤੋਂ 30 ਕਿਲੋਮੀਟਰ। ਸਾਹਮਣੇ ਢਲਾਣ ਸ਼ੁਰੂ ਹੋ ਗਈ। ਇਹ ਮਿੱਤਰ ਉਹ ਆ ਭਾਈ ਜਿਨ੍ਹਾਂ ਨੇ ਆਪਣੇ ਬੈਗ ਉੱਥੇ ਛੱਡਤੇ ਸੀਗੇ ਤੇ ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੀ। ਇੱਥੇ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਹੋ? ਲੋਕਲ ਹੀ ਹੈ? ਚੰਡੀਗੜ੍ਹ। ਕਿਆ ਬਾਤ ਹੈ ਯਾਰ। ਅੱਛਾ, ਇਹ ਫਿਰ ਪੰਜਾਬੀ ਦੀ ਜੋੜੀ ਸੋਹਣੀ ਬਣੀ ਵੀ ਲਦਾਖੀਆਂ ਨਾਲ। ਠੀਕ ਹੈ, ਧੰਨਵਾਦ ਜੀ। ਇੱਥੇ ਪਹੁੰਚ ਗਿਆ ਤਾਂ ਮੈਂ 3 ਵਜੇ, ਅਗਰ ਲਗੇ ਤੁਸੀਂ ਨਾ ਲੈ ਕੇ ਆਂਦੇ ਮੈਨੂੰ 7 ਵੱਜਣੇ ਤੇ, ਕਿਉਂਕਿ ਇਹ ਖਰਦੁੰਗਲਾ ਨਾਲੋਂ ਟਫ ਹੈ। ਤੇ ਅੱਜ ਦੁਰਬੁੱਕ ਰੁਕ ਜਾਂਗੇ, ਹੁਣ ਸਿੱਧਾ ਡਾਊਨ ਹਾਲ ਹੈ। ਠੀਕ ਹੈ, ਸ਼ੁਕਰੀਆ, ਧੰਨਵਾਦ ਜੀ ਬਹੁਤ ਬਹੁਤ। ਜਿੱਦਾਂ ਦੇ ਰਸਤੇ ਆਪਾਂ ਚੜ੍ਹ ਕੇ ਆਏ ਆ ਤੇ ਉਦਾਂ ਦੇ ਰਸਤੇ ਹੀ ਆਪਾਂ ਭਾਈ ਉਤਰ ਰਹੇ ਆ। ਵੀ ਇਹ ਵਾਲਾ ਜਿਹੜਾ ਰੋਡ ਹੈ ਇਹ ਜਮਾਂ ਹੀ ਸਿੱਧਾ ਹੈ, ਲੌਕ ਟਾਇਲ ਜੀ ਵਾਲਾ ਹੈ। ਤੇ ਸਾਹਮਣੇ ਉਹ ਵਿੰਗ ਵਲੇਵੇਂ ਖਾਂਦੀਆਂ ਸੜਕਾਂ ਜਿਗ ਜੈਗ ਵਾਲੀਆਂ ਉਤਰ ਕੇ ਆਪਾਂ ਭਾਈ ਦੁਰਬੁੱਕ ਪਹੁੰਚ ਜੂਗੇ। ਕੁੱਲ ਮਿਲਾ ਕੇ ਰਿਪੋਰਟ ਓਕੇ ਆ ਤੇ ਟਾਈਮ ਵੀ ਆਪਣੇ ਹੱਥ ਵਿੱਚ ਹੈ ਭਾਈ। ਆਪਾਂ ਸਿਰਫ ਉਤਰਾਈਆਂ ਉਤਰਦੇ ਆ ਰਹੇ ਹਾਂ। ਸਪੀਡ ਹੁੰਦੀ ਹੈ 40, 50, ਕਿਤੇ ਕਿਤੇ 60 ਹੋ ਜਾਂਦੀ ਹੈ। ਤੇ ਅਗਰ ਭਾਈ ਤੁਹਾਡੇ ਕੋਲੇ ਹਾਈਡ੍ਰੋਲਿਕ ਬ੍ਰੇਕਾਂ ਹੈ ਤਾਂ ਇੰਨੀ ਕੁ ਸਪੀਡ ਰੱਖ ਲਿਓ, ਨਹੀਂ ਇਹ ਕੰਟਰੋਲ ਨਹੀਂ ਹੁੰਦੇ ਕਿਉਂਕਿ ਸਿੱਧੀ ਢਲਾਣ ਹੈ। ਇੱਥੋਂ ਅਗਰ ਮੈਂ ਗੱਲ ਕਰਾਂ ਜਿਹੜਾ ਦੁਰਬੁੱਕ ਹੈ ਉਹ 18 ਕਿਲੋਮੀਟਰ ਰਹਿ ਗਿਆ ਤੇ ਚੜ੍ਹਨੇ ਨੂੰ ਭਾਈ ਆਪਾਂ ਨੂੰ 9 ਘੰਟੇ ਲੱਗ ਗਏ ਤੇ ਉਤਰਨੇ ਨੂੰ ਮੈਨੂੰ ਲੱਗਦਾ ਆਪਾਂ ਨੂੰ ਅੱਧਾ ਘੰਟਾ 45 ਮਿੰਟ ਲੱਗਣਗੇ। ਇੱਥੋਂ ਦੁਰਬੁੱਕ ਰਹਿ ਗਿਆ ਜੀ 8 ਕਿਲੋਮੀਟਰ। ਆਪਾਂ ਉਹ ਸਾਹਮਣੇ ਵਾਲੀ ਪਹਾੜੀ ਉਤਰ ਕੇ ਆ ਰਹੇ ਹਾਂ ਤੇ ਅੱਗੇ ਵਾਲਾ ਵਿਊ ਸ਼ਾਨਦਾਰ ਬਣ ਰਿਹਾ, ਬਹੁਤ ਸੋਹਣਾ ਲੱਗ ਰਿਹਾ ਕਿਉਂਕਿ ਭਾਈ ਆਪਾਂ ਪੈਡਲ ਨਹੀਂ ਮਾਰ ਰਹੇ, ਆਪਾਂ ਜਮਾਂ ਸਵਾਦ ਨਾਲ ਜਾ ਰਹੇ। ਤੇ ਸਾਹਮਣੇ ਮੈਨੂੰ ਲੱਗਦਾ ਦੁਰਬੁੱਕ ਦਿਖ ਰਿਹਾ। ਬਹੁਤ ਸ਼ਾਨਦਾਰ ਵਿਊ ਬਣ ਰਿਹਾ। ਰੋਡ ਇੱਕ ਨੰਬਰ ਹੈ ਤੇ ਏਰੀਆ ਬਹੁਤ ਜ਼ਿਆਦਾ ਸ਼ਾਂਤ ਹੈ। ਤਾਂਗਸੇ ਰਹਿ ਗਿਆ 12, ਦੁਰਬੁੱਕ 7 ਕੁ ਰਹਿ ਗਿਆ ਹੋਵੇਗਾ। ਤੇ ਭਾਈ ਐਦਾਂ ਦੀ ਵਾਟਰ ਕ੍ਰਾਸਿੰਗ ਆਉਂਦੀ ਰਹਿੰਦੀ ਹੈ। ਇਹ ਤਕਰੀਬਨ 6ਵੀਂ 7ਵੀਂ ਵਾਟਰ ਕ੍ਰਾਸਿੰਗ ਹੋਏਗੀ। ਕਰੋ ਜੀ ਚੈੱਕ। ਲੋ ਜੀ, ਤਰਾਈਆਂ ਉਤਰਦੇ ਉਤਰਦੇ ਆਪਾਂ ਪਹੁੰਚ ਗਏ ਦੁਰਬੁੱਕ ਤੇ ਇੱਥੇ ਆਪਣੇ ਮਿੱਤਰ ਨੂੰ ਫੋਨ ਕਰਦੇ, ਦੇਖੀਏ ਭਾਈ ਉਹ ਕਿੱਥੇ ਕੁ ਰਹਿੰਦਾ, ਉਹਦੇ ਕੋਲੇ ਚੱਲਦੇ ਆ।
ਤੇ ਇੱਥੇ ਭਾਈ ਤੁਸੀਂ ਜਿੱਧਰ ਵੀ ਨਿਗਾਹ ਮਾਰੋਗੇ, ਤੁਹਾਨੂੰ ਹੋਟਲ, ਹੋਮ ਸਟੇ ਦੇਖਣ ਨੂੰ ਮਿਲਣਗੇ। ਤੇ ਇਹ ਰਸਤੇ ਨੂੰ ਆਪਾਂ ਨੇ ਜਾਣਾ ਨਹੀਂ, ਇਹ ਮਰੋਗੋ ਜਾਏਗਾ ਤੇ ਆਪਾਂ ਨੇ ਜਾਣਾ ਤਾਂਗਸੇ ਵਾਲੀ ਸਾਈਡ ਨੂੰ। 2 ਕਿਲੋਮੀਟਰ ਜਾ ਕੇ ਉਹਦਾ ਕਮਰਾ ਹੈ ਭਾਈ ਮੁੰਡੇ ਦਾ, ਉਹਦੇ ਕੋਲੇ ਚੱਲਦੇ ਆ। ਤੇ ਆਪਾਂ ਭਾਈ ਉਹ ਮਿੱਤਰ ਕੋਲੇ ਪਹੁੰਚ ਗਏ ਜਿਹੜਾ ਸ਼ਿਵ ਦਾ ਜਾਣਕਾਰ ਹੈ। ਤੇ ਸਾਹਮਣੇ ਇਹ ਮੁੰਡਾ ਹਮੀਰਪੁਰ ਵਾਲਾ ਭਾਈ ਅਮਿਤ।
Hello.
Amit, ਦਿਲ ਸੇ ਸ਼ੁਕਰੀਆ ਯਾਰ।
Thank you, thank you.
ਤੋ ਆਜ ਕਾ ਜਿਹੜਾ ਅੱਜ ਦਾ ਰਹਿਣ ਬਸੇਰਾ ਉਹ ਭਾਈ ਇੱਥੇ ਆ, ਤੇ ਕੁੱਲ ਮਿਲਾ ਕੇ ਅੱਜ ਦੀ ਜਿਹੜੀ ਰਿਪੋਰਟ ਹੈ ਉਹ ਓਕੇ ਰਹੀ। ਤੇ ਅਮਿਤ, ਇੱਥੇ ਕਿੰਨਾ ਟਾਈਮ ਹੋ ਗਿਆ?
करंटली लेह में तो मुझे 2 साल हो गए, but recently I am migrated here from Leh too, so around 2 months हो गए मुझे यहाँ।
okay. ਜੈਪਟੈਕ 'ਚ ਕਿੰਨਾ ਟਾਈਮ ਹੋ ਗਿਆ?
जेपटेक में हो गए मुझे 2 मंथ।
2 ਮੰਥ।
जी।
ਉਹ ਫਿਰ ਤਾਂ ਤੁਸੀਂ ਸ਼ਿਵ ਔਰ ਤੁਸੀਂ ਉਹ ਬਸ ਥੋੜਾ ਥੋੜਾ ਹੀ ਟਾਈਮ ਆ ਤੁਹਾਡਾ।
हाँ, सब बिल्कुल बिल्कुल।
ਹਾਂ, ਤੇ ਭਾਈ ਇਹ ਸਾਰੇ ਮੁੰਡੇ ਜੈਪਟੈਕ ਵਾਲੇ ਆ। ਰੋਹਿਤ ਸਰ ਨੇ ਆਪਾਂ ਨੂੰ ਪਹਿਲਾਂ ਹੀ ਕਹਿ ਸੀਗਾ ਵੀ ਉੱਥੇ ਆਪਣਾ ਮੁੰਡਾ ਹੈਗਾ ਇੱਕ। ਤੇ ਅਗਰ ਅੱਜ ਦੇ ਸਫ਼ਰ ਦੀ ਗੱਲ ਕਰੀਏ ਤਾਂ ਸਫ਼ਰ ਨੇ ਭਾਈ ਚੀਕਾਂ ਕਢਵਾਤੀਆਂ ਵੀ ਚਾਂਗਲੇ ਨੇ ਛੇਤੀ ਛੇਤੀ ਆਉਣ ਦਾ ਨਾਮ ਨਹੀਂ ਲਿਆ, ਤੇ ਉਸ ਤੋਂ ਬਾਅਦ ਵਾਪਸੀ ਦੇ ਉੱਤੇ ਆਪਾਂ ਨੂੰ ਪਤਾ ਨਹੀਂ ਲੱਗਿਆ। ਔਰ ਦੁਰਬੁੱਕ ਕਿੰਨਾ ਹੋਏਗਾ ਚਾਂਗਲਾ ਤੋਂ?
चांगला से दुर्बुक अराउंड 30 किलोमीटर्स।
30 ਕਿਲੋਮੀਟਰ।
जी।
ਮੁੱਖ ਦੀ ਗੱਲ ਇਹ ਆ ਭਾਈ, 30 ਕਿਲੋਮੀਟਰ ਆਪਾਂ 40 45 ਦੀ ਸਪੀਡ ਤੇ ਆਏ ਆ, ਤੇ ਇੱਕ ਵਾਰ ਤਾਂ ਥੱਲੇ ਦੇਖ ਕੇ ਘਬਰਾਹਟ ਹੋਣ ਲੱਗ ਗਈ ਤੇ ਵੀ ਭਾਈ ਅੱਗੇ ਕੁਝ ਦਿਖੇਗਾ ਕਿ ਨਹੀਂ ਦਿਖੇਗਾ। ਸਟਾਰਟਿੰਗ ਦੇ ਵਿੱਚ ਜਿਹੜਾ ਆਰਮੀ ਦਾ ਕੈਂਪ ਹੈ ਉਹ ਆ ਜਾਂਦਾ। ਤੇ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰ ਦਈਏ ਸਮਾਪਤੀ। ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਕੱਲ ਨਵੇਂ ਸਫ਼ਰ ਨਾਲ। ਧੰਨਵਾਦ ਜੀ।